ਅੱਜ ਆਪਾਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੀ ਮਨਪਸੰਦੀਦਾ ਹਥਿਆਰ ਦੀ, ਪੁਆਇੰਟ ਪੰਤਾਲੀ ਕੈਲੀਬਰ ਪਿਸਟਲ ਦੀ। ਮੂਸੇਵਾਲੇ ਨੂੰ ਹਥਿਆਰਾਂ ਦਾ ਬਹੁਤ ਸ਼ੌਂਕ ਸੀ, ਇਹ ਗੱਲ ਸਾਰੇ ਜਾਣਦੇ ਆ। ਮੂਸੇਵਾਲੇ ਨੇ ਵੈਸੇ ਤਾਂ ਬਹੁਤ ਗਾਣਿਆਂ 'ਚ ਬਹੁਤ ਹਥਿਆਰਾਂ ਦਾ ਨਾਮ ਲਿੱਤਾ ਹੈ, ਪਰ ਪਿਸਟਲ ਪੰਤਾਲੀ ਬੋਰ ਉਹਦਾ ਫੇਵਰੇਟ ਹਥਿਆਰ ਸੀ।
ਵੈਰੀ ਬਣ ਗਏ ਨੇ ਦੇ, ਤਾਈਓ ਲੈ ਲਿਆ ਮੈਂ ਪੰਤਾਲੀ ਦਾ।
ਇਹ ਪਿਸਟਲ ਦਾ ਜ਼ਿਕਰ ਉਹਨੇ ਬਹੁਤ ਸਾਰੇ ਗਾਣਿਆਂ 'ਚ ਕੀਤਾ ਹੈ। ਇਸ ਹਥਿਆਰ ਨੂੰ ਤੁਹਾਨੂੰ ਦੱਸ ਦਿੰਦੇ ਆ ਵੀਆਈਪੀ ਪਿਸਟਲ ਵੀ ਕਿਹਾ ਜਾਂਦਾ ਹੈ। ਮੂਸੇਵਾਲੇ ਦੇ ਕਤਲ ਤੋਂ ਬਾਅਦ ਇਹ ਪਿਸਟਲ ਬਹੁਤ ਚਰਚਾ ਵਿੱਚ ਰਿਹਾ ਹੈ। ਨਾਲੇ ਤੁਹਾਨੂੰ ਦੱਸਾਂਗੇ ਇੰਡੀਆ ਵਿੱਚ ਇਹ ਪਿਸਟਲ ਨੂੰ ਕਿਹੜੀ-ਕਿਹੜੀ ਕੰਪਨੀ ਨੇ ਇਹਨੂੰ ਲਾਂਚ ਕੀਤਾ ਹੈ। ਮੂਸੇਵਾਲੇ ਦੇ ਕੋਲ ਯੂ ਐਸ ਏ ਦੀ ਕੰਪਨੀ ਇਟਾਕਾ ਦਾ ਉੱਨੀ ਗਿਆਰਾਂ ਦਾ ਪੁਆਇੰਟ ਪੰਤਾਲੀ ਕੈਲੀਬਰ ਬੋਰ ਪਿਸਟਲ ਸੀ।
ਅੱਜ ਤੁਹਾਨੂੰ ਅਸੀਂ ਅਮਰੀਕਾ ਦੀ ਕੰਪਨੀ ਦਾ ਬਣਿਆ ਪੰਤਾਲੀ ਬੋਰ ਪਿਸਟਲ ਦੀ ਜਾਣਕਾਰੀ ਦੇਵਾਂਗੇ।
ਅਮਰੀਕਾ ਵਿੱਚ ਪਹਿਲੀ ਵਰਲਡ ਵਾਰ ਤੋਂ ਬਾਅਦ ਇਹ ਪਿਸਟਲ ਹੁਣ ਤੱਕ ਵਰਤਿਆ ਜਾਂਦਾ ਹੈ।
ਪਿਸਟਲ ਜਿਹੜਾ ਸੇਮ ਕੈਲੀਬਰ ਦਾ ਪਿਸਟਲ ਸਿੱਧੂ ਮੂਸੇਵਾਲੇ ਕੋਲ ਸੀ।
ਕੰਪਨੀ ਵੱਲੋਂ ਪਿਸਟਲ ਨਾਲ ਆਉਂਦੀ ਮੈਗਜ਼ੀਨ ਦੇ ਵਿੱਚ ਅੱਠ ਰੌਂਦ ਪੈਂਦੇ ਨੇ, ਪਰ ਮੂਸੇਵਾਲੇ ਨੇ ਇਹਨੂੰ ਪੈਂਡ ਕਰਾਇਆ ਹੋਇਆ ਸੀ, ਜਿਹਦੇ ਵਿੱਚ ਮੂਸੇਵਾਲਾ ਪੰਦਰਾਂ ਰੌਂਦ ਪਾਉਂਦਾ ਸੀ।
ਇਹ ਜਿਹੜਾ ਪਿਸਟਲ ਹੈ, ਸੱਤ ਰਾਉਂਡ ਨੌ ਰਾਉਂਡ ਮੈਗਜ਼ੀਨ ਦੇ ਨਾਲ ਆਉਂਦਾ ਆ। ਗ੍ਰੇਨ ਦੀ ਗੋਲੀ ਪੈਂਦੀ ਹੈ, ਅਸੀਂ you produce ਕਰਦੀ ਆ।
ਪਰ ਜਦੋਂ ਮੂਸੇਵਾਲੇ ਦੇ ਕੋਲ ਹਮਲਾ ਹੋਇਆ ਤੇ ਉਹਦੇ ਵਿੱਚ ਸਿਰਫ ਤਿੰਨ ਰੌਂਦ ਸੀ। ਇਹ ਪਿਸਟਲ ਪੰਤਾਲੀ ਬੋਰ ਕੈਲੀਬਰ ਤੋਂ ਪਹਿਲਾਂ ਮੂਸੇਵਾਲੇ ਕੋਲ ਬੱਤੀ ਬੋਰ ਆਸਾਨੀ ਪਿਸਟਲ ਸੀ, ਪਰ ਉਹ ਇੰਨੀ ਭਰੋਸੇਮੰਦ ਨਹੀਂ ਸੀ।
ਬਹੁਤ ਹੀ ਗਿਣਿਆ ਜਾਂਦਾ ਹੈ। ਰਲਦੇ।
ਬੱਤੀ ਬੋਰ ਦਾ ਲਗਾਤਾਰ ਫਾਇਰ ਕਰਨੇ ਤੇ ਉਹਦਾ ਬੁਲਟ ਫਟ ਜਾਂਦਾ ਸੀ, ਤਾਂ ਕਰਕੇ ਮੂਸੇਵਾਲੇ ਨੇ ਵੀਆਈਪੀ ਪਿਸਟਲ ਨੂੰ ਬਾਈ ਕੀਤਾ। ਇਸ ਪਿਸਟਲ ਦੀ ਗੋਲੀ ਦਾ ਸਾਈਜ਼ ਹੋਰ ਗੋਲੀਆਂ ਨਾਲੋਂ ਸਭ ਤੋਂ ਵੱਡਾ ਹੁੰਦਾ ਹੈ। ਬੱਤੀ ਬੋਰ ਦੀ ਗੋਲੀ ਦਾ ਸਾਈਜ਼ ਸੱਤ ਪੁਆਇੰਟ ਪੈਂਹਠ ਐਮ ਐਮ ਹੁੰਦਾ ਹੈ ਤੇ ਜਦ ਕਿ ਇਟਾਕਾ ਕੰਪਨੀ ਦੀ ਪੰਤਾਲੀ ਬੋਰ ਦੀ ਗੋਲੀ ਦਾ ਸਾਈਜ਼ ਗਿਆਰਾਂ ਪੁਆਇੰਟ ਪੰਜ ਐਮ ਐਮ ਹੁੰਦਾ ਹੈ, ਜਿਸ ਕਰਕੇ ਇਹ ਬਹੁਤ ਖਤਰਨਾਕ ਹੁੰਦੀ ਹੈ। ਜੇ ਬੰਦੇ ਤੇ ਇਹ ਗੋਲੀ ਲੱਗ ਜਾਵੇ ਤਾਂ ਬੰਦਾ ਬਚ ਨਹੀਂ ਸਕਦਾ। ਇਹਦੀ ਗੋਲੀ ਨੌ ਸੌ ਫੁੱਟ ਪ੍ਰਤੀ ਸੈਕਿੰਡ ਦੇ ਹਿਸਾਬ ਨਾਲ ਚੱਲਦੀ ਹੈ। ਇਹ ਪਿਸਟਲ ਚੱਲਦੇ ਸਮੇਂ ਪਿੱਛੇ ਬੈਕ ਬਹੁਤ ਮਾਰਦੀ ਹੈ, ਤਾਂ ਕਰਕੇ ਇਹਨੂੰ ਇੱਕ ਹੱਥ ਨਾਲ ਨਹੀਂ ਚਲਾ ਸਕਦੇ, ਦੋਨੇ ਹੱਥ ਲਾ ਕੇ ਇਸ ਪਿਸਟਲ ਨੂੰ ਚਲਾਉਣਾ ਪੈਂਦਾ ਹੈ। ਇਹ ਪਿਸਟਲ ਇੱਕ ਹੱਥ ਨਾਲ ਚਲਾਣੀ ਨਾਮੁਮਕਿਨ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦੇ ਕੋਲ ਹਮਲਾ ਹੋਇਆ ਤਾਂ ਕਰਕੇ ਨਿਸ਼ਾਨਾ ਸਹੀ ਨਹੀਂ ਲੱਗਿਆ। ਜਦੋਂ ਮੂਸੇਵਾਲੇ ਨੇ ਫਾਇਰ ਕੀਤਾ ਇੱਕ ਵਾਰ ਤਾਂ ਜਿਹੜੇ ਸ਼ੂਟਰ ਸੀ ਉਹ ਪਿੱਛੇ ਹੋ ਗਏ ਸੀ, ਪਰ ਇੱਕ ਹੱਥ ਨਾਲ ਚਲਾਉਣ ਕਰਕੇ ਸਿੱਧਾ ਨਿਸ਼ਾਨਾ ਨਹੀਂ ਲੱਗਿਆ। ਇੱਥੇ ਤੁਹਾਨੂੰ ਦੱਸਦੇ ਹਾਂ, ਭਾਰਤ ਵਿੱਚ ਇਟਾਕਾ ਕੰਪਨੀ ਪੰਤਾਲੀ ਬੋਰ ਪਿਸਟਲ ਤੋਂ ਇਲਾਵਾ ਗਲੋਕ ਤੇ ਵੈਵਲੇ ਸਿਓਟ ਕੰਪਨੀ ਨੇ ਵੀ ਲਾਂਚ ਕੀਤੇ ਹਨ ਤੇ ਭਾਰਤ ਵਿੱਚ ਵਰਤਣ ਲਈ ਲੀਗਲ ਹਨ।
ਦੋਸਤੋ, ਅੱਜ ਤੁਹਾਨੂੰ ਅਸੀਂ ਅਮਰੀਕਾ ਦੀ ਕੰਪਨੀ ਦਾ ਬਣਿਆ ਪੰਤਾਲੀ ਬੋਰ
ਇਸ ਹਥਿਆਰ ਨੂੰ ਕੋਈ ਵੀ ਵਿਅਕਤੀ ਆਪਣੀ ਸੁਰੱਖਿਆ ਦੇ ਲਈ ਕਾਨੂੰਨੀ ਤੌਰ ਤੇ ਲੈ ਸਕਦਾ ਹੈ।
ਦਾ ਪਿਸਟਲ ਸਿੱਧੂ ਮੂਸੇਵਾਲੇ ਕੋਲ ਸੀ। ਇਹ ਜਿਹੜਾ ਰਾਉਂਡ ਮੈਗਜ਼ੀਨ ਦੇ ਨਾਲ ਆਉਂਦਾ ਆ।
ਇਹ ਸੀ ਇਸ ਹਥਿਆਰ ਬਾਰੇ ਜਾਣਕਾਰੀ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਈ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਪੈਂਦੀ ਹੈ ਚਾਰ ਸੌ ਤਰਾਸੀ ਯੂ.